ਸਾਡੇ ਚੇਅਰਮੈਨ ਸਾਹਿਬਾਨ ਆਏ। ਸੋ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਇਹਨਾਂ ਲੋਕਾਂ ਦੀ ਜਿਹੜੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਸ ਮੁਹਿੰਮ ਨੂੰ ਦੋ ਮਹੀਨਿਆਂ ਤੋਂ, ਜਿਹੜੀ ਇਹ ਚੌਦਾਂ ਫਰਵਰੀ ਤੋਂ ਦੋ ਢਾਈ ਮਹੀਨਿਆਂ ਤੋਂ ਚੱਲ ਰਹੀ ਹੈ, ਇਸ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਨਸ਼ਾ ਦੀ ਸਪਲਾਈ ਚੈਨ ਜਿਹੜੀ ਉਹ ਟੁੱਟ ਚੁੱਕੀ ਹੈ। ਸੋ ਹੁਣ ਅਸੀਂ ਇਹ ਨਸ਼ਾ ਖਤਮ ਕਰਨ ਦੇ ਲਈ ਪਿੰਡ ਪਿੰਡ, ਆਪਣੇ ਵਾਰਡ ਵਾਰਡ, ਹਰ ਗਲੀ ਮੁਹੱਲੇ ਵਿੱਚ ਜਾ ਕੇ ਜਿਹੜਾ ਹੋਰ ਮੁਹਿੰਮ ਨੂੰ ਤੇਜ਼ ਕਰਨ ਜਾ ਰਹੇ ਹਾਂ, ਤਾਂ ਜੋ ਜੇ ਕੋਈ ਵਿਅਕਤੀ ਨਸ਼ਾ ਵੇਚਣ ਵਾਲਾ ਕੋਈ ਫੜਿਆ ਵੀ ਹੋਇਆ, ਉਸ ਲਈ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸਿੱਧੀ ਚੇਤਾਵਨੀ ਹੈ ਕਿ ਜਾਂ ਤੇ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਇਸੇ ਮੁਹਿੰਮ ਦੇ ਤਹਿਤ ਅਸੀਂ ਵੀ ਘਰ ਘਰ, ਪਿੰਡ ਪਿੰਡ ਜਾ ਕੇ, ਵਾਰਡ ਵਾਰਡ ਜਾ ਕੇ ਜਿਹੜਾ ਮਈ ਤੇ ਜੂਨ ਦੇ ਮਹੀਨੇ ਦੇ ਵਿੱਚ ਦੋ ਮਹੀਨਿਆਂ 'ਚ ਜਿਹੜਾ ਹਰ ਪਿੰਡ, ਹਰ ਵਾਰਡ, ਹਰ ਗਲੀ ਕਵਰ ਕਰਾਂਗੇ। ਸੋ ਇਸ ਮੁਹਿੰਮ ਦੇ ਤਹਿਤ ਅੱਜ ਜਿਹੜਾ ਸਹੁੰ ਚੁੱਕ ਸਮਾਗਮ ਵੀ ਹੋਇਆ, ਜਿਸ ਦੇ ਵਿੱਚ ਅਸੀਂ ਸਾਰਿਆਂ ਨੇ ਸਹੁੰ ਚੁੱਕੀ ਹੈ, ਸਾਡੇ ਐਮਐਲਏ ਸਾਹਿਬਾਨਾਂ ਨੇ, ਅਸੀਂ ਔਰ ਸਾਹਮਣੇ ਹੋਏ ਬੈਠੇ ਹਰ ਵਰਕਰ ਨੇ, ਹਰ ਜਿਹੜੇ ਸਾਡੇ ਲੀਡਰ ਸਾਹਿਬਾਨਾਂ ਨੇ ਤੇ ਵੀਡੀਸੀ ਮੈਂਬਰਾਂ ਨੇ, ਕਿ ਅਸੀਂ ਨਾ ਤੇ ਨਸ਼ਾ ਤਸਕਰਾਂ ਦੀ ਜਿਹੜਾ ਉਹਨਾਂ ਨੂੰ ਫੜ ਕੇ ਜਿਹੜਾ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕਰਾਂਗੇ, ਅਸੀਂ ਨਸ਼ਾ ਤਸਕਰਾਂ ਨੂੰ ਨਾ ਤੇ ਕਿਸੇ ਪਿੰਡ ਵਿੱਚ ਵੜਨ ਦੇਵਾਂਗੇ, ਤੇ ਜੇ ਕੋਈ ਸਾਨੂੰ ਨਸ਼ਾ ਕਰਦੇ ਕਿਸੇ ਸਾਡੇ ਨੌਜਵਾਨ ਨੂੰ ਆਦਤ ਪਈ ਹੋ ਪੈ ਗਈ ਹੋਵੇ ਜਾਂ ਇਹਨਾਂ ਪਿਛਲੇ ਲੋਕਾਂ ਨੇ ਜਿਹੜੀਆਂ ਗੰਦੀ ਲਤ ਚਲਾਈ ਸੀ, ਤੇ ਉਹਨਾਂ ਦਾ ਇਲਾਜ ਵੀ ਅਸੀਂ ਖੁਦ ਜਿਹੜਾ ਜਾ ਕੇ ਆਪਣੇ ਵਰਕਰ ਸਾਹਿਬਾਨ ਸਾਡੇ ਨਾਲ ਲੱਗ ਕੇ, ਐਮਐਲਏ ਸਾਹਿਬਾਨ, ਪੁਲਿਸ ਪ੍ਰਸ਼ਾਸਨ ਦੇ ਨਾਲ ਉਸ ਬੰਦੇ ਦਾ ਜਿਹੜਾ ਆਪਾਂ ਜਿਹੜੇ ਸਾਡੇ ਕੇਂਦਰ ਖੋਲ੍ਹੇ ਗਏ ਆ, ਉਹਦੇ ਵਿੱਚ ਉਹਦਾ ਇਲਾਜ ਵੀ ਮੁਫਤ ਕਰਾਵਾਂਗੇ। ਸੋ ਅੱਜ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਤਹਿਤ ਅੱਜ ਲੁਧਿਆਣੇ ਦੇ ਵਿੱਚ ਤੇ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਨਾਲ ਇਹ ਕਾਰਵਾਈ।
ਮੰਤਰੀ ਸਾਹਿਬ, ਕਹਿ ਸਕਦੇ ਹਾਂ ਕਿਤੇ ਨਾ ਕਿਤੇ ਕਿ ਇੱਕ ਕਲੰਕ ਅਹ, ਜਿਹੜਾ ਪੰਜਾਬ ਦੇ ਉੱਤੇ ਲਗਾਇਆ ਗਿਆ ਸੀ ਕਿ ਛੇ ਪੰਜ ਦਰਿਆ ਤੋਂ ਬਾਅਦ ਛੇਵਾਂ ਛੇਵਾਂ ਦਰਿਆ ਜਿਹੜਾ ਵਾ ਨਸ਼ੇ ਦਾ, ਉਸ ਨੂੰ ਬੰਦ ਕੀਤਾ ਜਾ ਰਿਹਾ।
ਦੇਖੋ, ਪਿਛਲੀਆਂ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਇਹ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਅੱਗ ਵਾਂਗੂ ਫੈਲਾ ਦਿੱਤਾ ਗਿਆ, ਕਿਉਂਕਿ ਇਹਨਾਂ ਲੋਕਾਂ ਨੇ ਨਾਲ, ਮੈਂ ਦੱਸਿਆ, ਪੁਸ਼ਤ ਪਨਾਹੀ ਕਰਦੇ ਸੀ। ਇਹਨਾਂ ਲੋਕਾਂ ਦੇ ਨਾਲ ਇਹਨਾਂ ਦਾ ਸੰਗਠਿਤ ਜੋੜ ਮੇਲ ਸੀ, ਸੰਗਠਿਤ ਜੋੜ ਮੇਲ। ਸੋ ਇਹ ਲੋਕ ਜਿਹੜੇ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ, ਕਿਉਂਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਰਿਹਾ। ਸੋ ਜਿਹੜੀ ਮੁਹਿੰਮ ਸਾਨੂੰ ਆਮ ਆਦਮੀ ਪਾਰਟੀ ਨੂੰ ਅਸੀਂ ਚਲਾਉਣੀ ਪਈ, ਜਿਹੜੀ ਮੁਹਿੰਮ ਸਾਨੂੰ ਅਸੀਂ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਸੀ ਕਿ ਸਾਨੂੰ ਤੁਸੀਂ ਇੱਕ ਮੌਕਾ ਦਿਓ, ਅਸੀਂ ਇੱਕ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਪੰਜਾਬ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਅਸੀਂ ਪੰਜਾਬ ਨੂੰ ਰੁਜ਼ਗਾਰ ਦੇਵਾਂਗੇ। ਅਸੀਂ ਜਿੱਥੇ ਪੰਜਾਬ ਨੂੰ ਛਪੰਜਾ ਹਜ਼ਾਰ ਸੱਤ ਸੌ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਜਿੱਥੇ ਸਿੱਖਿਆ ਕ੍ਰਾਂਤੀ ਲਹਿਰ 'ਤੇ ਦੋ ਹਜ਼ਾਰ ਕਰੋੜ ਤੋਂ ਵੱਧ ਪਿੰਡਾਂ ਦੇ ਸਕੂਲਾਂ 'ਚ ਅਸੀਂ ਸਕੂਲਾਂ ਦੇ ਵਿੱਚ ਬਦਲਾਅ ਲਿਆਂਦਾ। ਸੋ ਜਿੱਥੇ ਕਈ ਸਕੂਲਾਂ 'ਚ ਜਾਂਦੇ ਸੀ ਜਿੱਥੇ ਕੋਈ ਬਾਊਂਡਰੀ ਵਾਲ ਨਹੀਂ ਸੀ, ਕੋਈ ਚਾਰ ਦੀਵਾਰੀ ਨਹੀਂ, ਬੁਰਾ ਬੁਰਾ ਹਾਲ ਸੀ, ਨਾ ਲੈਬ, ਨਾ ਲਾਇਬ੍ਰੇਰੀ, ਨਾ ਪ੍ਰੋਜੈਕਟਰ, ਇੱਥੋਂ ਤੱਕ ਬੈਠਣ ਵਾਲੇ ਡੈਸਕ ਨਹੀਂ ਸੀ, ਪੀਣ ਵਾਲੇ ਪਾਣੀ ਦਾ ਬੰਦੋਬਸਤ ਨਹੀਂ ਸੀ, ਉਹ ਕਰਵਾਇਆ।
ਉਸ ਤੋਂ ਬਾਅਦ ਜੇ ਤੁਸੀਂ ਲਾ ਲਓ ਭ੍ਰਿਸ਼ਟਾਚਾਰ ਦੇ ਖਾਤਮੇ ਦੀ, ਆਪਾਂ ਦੇਖਿਆ ਹੀ ਹੈ ਕਿ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਹੈ, ਸਭ ਤੋਂ ਵੱਧ ਜਿਹੜੀ ਲੁੱਟ ਹੈ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਟਾਈਮ 'ਤੇ ਹੋਈ, ਉਹਨੂੰ ਸੁਧਾਰ ਲਿਆਉਣ ਦੇ ਲਈ ਅਸੀਂ ਦੂਰ ਦੂਰ ਸਾਰੇ ਤਹਿਸੀਲਦਾਰਾਂ ਦੇ ਪਲਾਣੇ ਤਬਾਦਲੇ ਜਿਹੜੇ ਉੱਧਰ ਉੱਧਰ ਕੀਤੇ ਤਾਂ ਜੋ ਜਿਹੜੇ ਦਫ਼ਤਰਾਂ ਦੇ ਵਿੱਚ ਸੁਧਾਰ ਆ ਸਕੇ। ਅਤੇ ਜੇ ਯੁੱਧ ਨਸ਼ਿਆਂ ਵਿਰੁੱਧ ਹੀ ਅਸੀਂ ਜਿਹੜੀ ਜੇ ਪਿਛਲੀਆਂ ਸਰਕਾਰਾਂ ਕਰਦੀਆਂ ਤੇ ਅੱਜ ਸਾਨੂੰ ਇਹ ਮੁਹਿੰਮ ਨਾ ਚਲਾਉਣੀ ਪੈਂਦੀ, ਕਿਉਂਕਿ ਇਹਨਾਂ ਦੀ ਤੇ ਨਾਲ ਪੁਸ਼ਤ ਪਨਾਹੀ ਹੁੰਦੀ ਸੀ। ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਅਸੀਂ ਸਾਡੇ ਪਾਰਟੀ ਲੀਡਰ ਨੇ ਇਲੈਕਸ਼ਨਾਂ ਦੇ ਦਿਨਾਂ 'ਚ ਵਾਅਦਾ ਕੀਤਾ ਸੀ ਕਿ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਅੱਜ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ, ਪੰਜਾਬ ਰੰਗਲਾ ਪੰਜਾਬ ਬਣਦਾ ਜਾ ਰਿਹਾ। ਜਿਹੜੀ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜੇ ਬੁਲਡੋਜ਼ਰ ਚਲਾ ਰਹੇ ਆ, ਇਹਨਾਂ ਦੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਈ ਕੀਤੀ ਜਾ ਰਹੀ ਹੈ। ਸੋ ਇਹ ਸਾਰਾ ਆਮ ਆਦਮੀ ਪਾਰਟੀ ਸਰਕਾਰ, ਪਹਿਲੀ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਹੋਇਆ। ਜੇ ਪਿਛਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਤੇ ਸਾਡੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਹੁੰਦਾ, ਪੰਜਾਬ ਦਾ ਇਹ ਹਾਲ ਨਾ
ਮੁੰਡੀਆਂ ਸਾਹਿਬ, ਜਿਹੜੇ ਡਰੱਗ
ਸਰ, ਇਕੱਤੀ ਮਈ ਤੱਕ ਇੱਕ ਦਿੱਤਾ ਗਿਆ ਟਾਰਗੇਟ, ਇਕੱਤੀ ਮਈ ਤੱਕ ਪੰਜਾਬ ਤੋਂ ਨਸ਼ਾ ਖਤਮ ਕਰ ਦੇਣਾ, ਇਸ ਤੱਕ ਕਿਹੜਾ ਪਲਾਨ ਹੈਗਾ ਜਿਹਦੇ ਨਾਲ ਖਤਮ ਕੀਤਾ ਜਾਵੇ?
ਇਹ ਦੇਖੋ, ਇਕੱਤੀ ਮਈ ਤੱਕ ਦੇਖੋ, ਤੁਸੀਂ ਆਪ ਦੇਖੋ, ਨਸ਼ਾ ਸਪਲਾਈ ਦੀ ਚੈਨ ਟੁੱਟ ਚੁੱਕੀ ਹੈ। ਅਸੀਂ ਮਈ ਤੇ ਜੂਨ ਮਹੀਨੇ, ਮਈ ਤੇ ਜੂਨ ਮੈਂ ਦੱਸ ਰਿਹਾ ਕਿ ਅਸੀਂ ਸ਼ੁਰੂਆਤ ਕਰਤੀ ਹੈ, ਪਿੰਡ ਪਿੰਡ ਜਾਵਾਂਗੇ, ਗਲੀ ਗਲੀ ਜਾਵਾਂਗੇ। ਜੇ ਸਾਨੂੰ ਕਿਸੇ ਪਿੰਡ ਦੇ ਵੱਲੋਂ ਪਤਾ ਲੱਗਾ ਵੀ ਕੋਈ ਇੱਕ ਅੱਧਾ ਘਰ ਜਾਂ ਇੱਕ ਅੱਧਾ ਕੋਈ ਵਿਅਕਤੀ ਰਹਿ ਵੀ ਗਿਆ ਜਾਂ ਉੱਥੇ ਹੁੰਦਾ ਨਸ਼ਾ ਵੇਚਣ, ਉਹਨੂੰ ਆਪ ਐਮ ਐਲ ਏ ਸਾਹਿਬਾਨ ਪਿੰਡ ਪਿੰਡ ਜਾ ਕੇ, ਅਸੀਂ ਮੈਂ ਖੁਦ ਜਾ ਕੇ, ਸਾਡੀ ਸਰਕਾਰ ਦੇ ਸਾਰੇ ਹੀ ਚੇਅਰਮੈਨ ਸਾਹਿਬਾਨ, ਵਰਕਰ ਸਾਹਿਬਾਨ ਜਾ ਕੇ ਉਸ ਬੰਦੇ ਨੂੰ ਜਿਹੜਾ ਉੱਤੇ ਕਾਰਵਾਈ ਕਰਾਵਾਂਗੇ। ਅਤੇ ਇੱਥੋਂ ਪੰਜਾਬ ਦੇ ਲੋਕ ਕਹਿਣ ਲੱਗ ਗਏ ਕਿ ਨੱਬੇ ਪਰਸੈਂਟ ਜਿਹੜਾ ਨਸ਼ਾ ਉਹ ਖਤਮ ਹੋ ਗਿਆ। ਜਿਹੜਾ ਕੋਈ ਇੱਕ ਆਧ ਦਸ ਪਰਸੈਂਟ ਜੇ ਕੋਈ ਤੁਹਾਨੂੰ ਲੱਗਦਾ ਵੀ ਹੈ ਤੇ ਤੁਹਾਡਾ ਵੀ ਮੈਂ ਸਹਿਯੋਗੀ ਹੈ, ਤੁਹਾਡਾ ਧੰਨਵਾਦੀ ਹਾਂ। ਤੁਸੀਂ ਬਹੁਤ ਵਧੀਆ ਜਿਹੜਾ ਇਹ ਸਾਡਾ ਜਿਹੜਾ ਕੀਤਾ ਹੈ ਕੰਮ, ਜਿਹੜੀ ਸੱਚਾਈ ਦਾ ਕੰਮ ਪਾਰਦਰਸ਼ੀ ਤਰੀਕੇ ਨਾਲ ਦਿਖਾ ਰਹੇ ਹੋ ਅਤੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਦੇ ਵਿੱਚ ਮੈਂ ਮੀਡੀਆ ਵਾਲੇ ਭਰਾਵਾਂ ਦਾ ਵੀ ਮੈਂ ਕਹੂੰਗਾ ਬਹੁਤ ਵੱਡਾ ਹਿੱਸਾ, ਪਰ ਇਹ ਨਸ਼ਾ ਜਿਹੜਾ ਪੰਜਾਬ 'ਤੇ ਨਹੀਂ ਰਹੂਗਾ, ਨਾ ਅਸੀਂ ਨਸ਼ਾ ਰਹਿਣ ਦੇਵਾਂਗੇ। ਐਂਡ ਤੱਕ ਇਹਦੀ ਲੜਾਈ ਜਿਹੜੀ ਇਸ ਤਰ੍ਹਾਂ ਲੜਦੇ ਰਹਾਂਗੇ।
ਮੰਤਰੀ ਸਾਹਿਬ, ਅਹ ਵਿਰੋਧੀ ਜਿਹੜੀ ਪਾਰਟੀ ਹੈਗੀ ਆ, ਉਹ ਤਾਂ ਕਹਿੰਦੇ ਨੇ ਕਿ ਮਗਰਮੱਛਾਂ ਨੂੰ ਤਾਂ ਹਜੇ ਤੱਕ ਹੱਥ ਨਹੀਂ ਪਾਇਆ ਵਾ, ਛੋਟੇ ਸਕੇਲ ਤੇ ਜਿਹੜੇ ਹੈਗੇ ਉਹਨਾਂ ਨੂੰ ਪਕੜਿਆ ਜਾ ਰਿਹਾ ਸਿਰਫ।
ਦੇਖੋ, ਬਹੁਤ ਸਾਰਿਆਂ ਨੂੰ ਹੱਥ ਪੈ ਰਿਹਾ। ਬਹੁਤ ਜਲਦੀ ਜਿਹੜਾ ਮਗਰਮੱਛਾਂ ਨੂੰ, ਜਿਹੜੇ ਵੀ ਜਿਹੜੇ ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕਰਦੇ ਸੀ, ਸਾਰਿਆਂ ਨੂੰ ਹੱਥ ਪਾਵਾਂਗੇ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ। ਦੇਖੋ, ਅਸੀਂ ਜੇ ਇੱਕ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਪੰਜਾਬ ਦੇ ਪਾਣੀਆਂ ਦੀ ਬਚਾਉਣ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿੱਡਾ ਵੱਡਾ ਜਿਹੜਾ ਸਾਨੂੰ ਉਹ ਯੁੱਧ ਨਾਲ ਲੜਨਾ ਪਿਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਨੰਗਲ 'ਤੇ ਜਾ ਕੇ ਬੈਠ ਕੇ ਆਪਣੇ ਪਾਣੀਆਂ ਦੇ ਪਾਣੀ ਨੂੰ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ ਰਾਖੀ ਕੀਤੀ। ਤੇ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿੱਥੇ ਉਹਨਾਂ ਦਾ ਕਹਿਣਾ ਕਿ ਸਾਡਾ ਸਾਰਿਆਂ ਦਾ ਕਹਿਣਾ ਕਿ ਪੰਜਾਬੀ ਜਿਹੜੇ ਆਪਣੇ ਖੂਨ ਨਾਲੋਂ ਵੱਧ ਪੰਜਾਬ ਦੇ ਪਾਣੀ ਨੂੰ ਪਿਆਰ ਕਰਦੇ ਆ। ਸੋ ਬੇਨਤੀ ਆ ਕਿ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਜਿਹੜਾ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਔਰ ਜਿੰਨਾ ਉਹਨਾਂ ਦਾ ਹੱਕ ਬਣਦਾ, ਉਹਨਾਂ ਦਾ ਸਤਾਰਾਂ ਸੌ ਕਿਊਸਕ ਮੀਟਰ ਜਿਹੜਾ ਕੀਤਾ ਹੈ, ਉਸ ਤੋਂ ਵੱਧ ਚਾਰ ਹਜ਼ਾਰ ਕਿਊਸਕ ਮੀਟਰ ਅਸੀਂ ਪਾਣੀ ਦੇ ਰਹੇ ਹਾਂ, ਉਸ ਤੋਂ ਵੱਧ ਅਸੀਂ ਨਹੀਂ ਲਵਾਂਗੇ।
ਮੁੰਡੀਆਂ ਸਾਹਿਬ ਮੁੰਡੀਆਂ ਸਾਹਿਬ ਜਿਹੜੇ ਨੌਜਵਾਨ ਡਰੱਗ ਐਡਿਕਟਡ ਨੇ, ਉਹਨਾਂ ਦੀ ਸਾਂਭ ਸੰਭਾਲ ਦੇ ਲਈ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਪਰ ਇੱਕ ਪਾਸੇ ਪਰ ਮੰਤਰੀ ਸਾਹਿਬ, ਇੱਕ ਪਾਸੇ
ਦੇਖੋ, ਉਹਨਾਂ ਦੀ ਸਾਂਭ ਸੰਭਾਲ ਲਈ ਮੈਂ ਦੱਸਿਆ ਕਿ ਉਹਨਾਂ ਦੇ ਕੇਂਦਰ ਖੋਲ੍ਹੇ ਗਏ ਆ, ਉਹਨਾਂ ਦਾ ਪੂਰਾ ਇਲਾਜ ਕਰਵਾਇਆ ਜਾ ਰਿਹਾ, ਉਹਨਾਂ ਦੀ ਮੈਡੀਸਨ, ਉਹਨਾਂ ਦੇ ਬਿਸਤਰੇ ਤੱਕ ਹਰ ਚੀਜ਼ ਉਪਲਬਧ ਕਰਾਈ ਜਾ ਰਹੀ ਹੈ ਅਤੇ ਉਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰਾਂ ਦਾ ਪੂਰਾ ਸਾਥ ਦੇ ਕੇ ਉਹ ਨੌਜਵਾਨਾਂ ਨੂੰ ਇਸ ਪਾਸੋਂ ਕੱਢਿਆ ਜਾਵੇ।
ਮੰਤਰੀ ਸਾਹਿਬ, ਇੱਕ ਪਾਸੇ।
ਸਮੁੱਚੇ ਜ਼ਿਲ੍ਹਾ ਲੁਧਿਆਣਾ, ਜਿਹਦੇ ਵਿੱਚ ਖੰਨਾ, ਜਗਰਾਉਂ ਤੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਸਮੁੱਚੇ ਹੀ ਵਲੰਟੀਅਰ ਸਾਹਿਬਾਨਾਂ ਨੇ, ਐਮ ਐਲ ਏ ਸਾਹਿਬਾਨਾਂ ਨੇ, ਈਵਨ ਜਿਹੜੇ ਕੋਆਰਡੀਨੇਟਰ ਨਸ਼ਾ ਛੁਡਾਊ ਮੁਹਿੰਮ ਦੇ ਤਹਿਤ ਨਿਯੁਕਤ ਕਰੇ ਨੇ, ਉਹਨਾਂ ਨੇ ਤੇ ਪੰਚਾਂ ਸਰਪੰਚਾਂ ਨੇ, ਕੌਂਸਲਰਾਂ ਨੇ ਸੰਯੁਕਤ ਰੂਪ ਵਿੱਚ ਇੱਕ ਕਸਮ ਚੱਕੀ ਹੈ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੀ ਅਗਵਾਈ ਵਿੱਚ ਕਿ ਅਸੀਂ ਨਾ ਨਸ਼ਾ ਕਰਾਂਗੇ, ਨਾ ਨਸ਼ਾ ਕਿਸੇ ਨੂੰ ਵੇਚਣ ਦਿਆਂਗੇ। ਅਗਰ ਕੋਈ ਨਸ਼ਾ ਕਰਦਾ, ਉਹਨੂੰ ਕੋਸ਼ਿਸ਼ ਕਰਾਂਗੇ ਵੀ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾ ਕੇ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦਿਆਂਗੇ। ਇੱਕ ਹੋਰ ਵੱਡੀ ਜਿਹੜੀ ਅੱਜ ਗੱਲ ਹੋਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਅਗਰ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ ਤਾਂ ਉਹਦੀ ਜ਼ਮਾਨਤ ਕੋਈ ਵੀ ਵਿਅਕਤੀ ਨੂੰ ਦੇਣ ਤੋਂ ਰੋਕਾਂਗੇ, ਤਾਂ ਕਿ ਉਹਦੀ ਜਿਹੜੀ ਅਸਲ ਜਗ੍ਹਾ ਜੇਲ੍ਹਾਂ, ਉਹਦੇ ਵਿੱਚ ਉਹ ਰਹਿ ਸਕੇ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਕੋਸ਼ਿਸ਼ ਕਰੀਏ ਵੀ ਉਹਨਾਂ ਦੇ ਨਵੀਂ ਜ਼ਿੰਦਗੀ ਜਿਉਣ ਲਈ ਆਪਾਂ ਨਵੇਂ ਨਵੇਂ ਸਾਧਨ ਦੇਈਏ, ਉਹਨਾਂ ਨੂੰ ਦਾਖਲ ਕਰਾ ਕੇ ਉਸ ਤੋਂ ਬਾਅਦ ਜਦੋਂ ਨਸ਼ਾ ਮੁਕਤ ਹੋ ਕੇ ਆ ਜਾਣ, ਉਹਨਾਂ ਦੀ ਨੌਕਰੀ ਦਾ ਪ੍ਰਬੰਧ ਕਰੀਏ।
ਹਾਂਜੀ ਭਾਜੀ, ਅੱਜ ਆਪਣੇ ਡਿਫੈਂਸ ਕਮੇਟੀ ਵੱਲੋਂ ਅੱਜ ਜਿਹੜੀ ਹੈਗੀ ਮੀਟਿੰਗ ਕੀਤੀ ਗਈ ਹੈ, ਸਰ ਕਿਹੜੇ ਕਿਹੜੇ ਮੁੱਦੇ ਤੇ ਗੱਲ ਕੀਤੀ ਗਈ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਇੱਕ ਮੁਹਿੰਮ ਛੇੜੀ ਗਈ ਆ, ਉਹਨਾਂ ਦਾ ਡ੍ਰੀਮ ਪ੍ਰੋਜੈਕਟ ਆ ਵੀ ਜਿਹੜਾ ਪੰਜਾਬ ਦੇ ਵਿੱਚੋਂ ਜੋ ਇਹਨਾਂ ਨੇ ਰਵਾਇਤੀਆਂ ਨੇ ਨਸ਼ੇ ਦਾ ਦਰਿਆ ਛੇਵਾਂ ਚਲਾ ਰੱਖਿਆ ਸੀ, ਉਹਨੂੰ ਆਪਾਂ ਖਤਮ ਕਰਨਾ, ਜੋ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਮੁਹਿੰਮ ਚਲਾਈ ਆ, ਉਹਦੇ ਸਬੰਧ ਵਿੱਚ ਜਿਹੜੀ ਅੱਜ ਵਿਲੇਜ ਡਿਫੈਂਸ ਕਮੇਟੀ ਜਿਹੜੀਆਂ ਬਣਾਈਆਂ ਗਈਆਂ ਨੇ, ਹਰ ਹਲਕੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ, ਜ਼ਿਲ੍ਹੇ ਦੇ ਉੱਤੇ ਕੋਆਰਡੀਨੇਟਰ ਲਾਏ ਗਏ ਨੇ। ਉਹਨਾਂ ਦੀ ਜਿਹੜੀ ਮੀਟਿੰਗ ਸੀਗੀ, ਸਾਰੇ ਅਫਸਰ ਸਾਹਿਬਾਨਾਂ ਨਾਲ ਮੰਤਰੀ ਸਾਹਿਬ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਇੱਥੇ ਆਏ ਸੀਗੇ ਤੇ ਜਿਹੜਾ ਉਹਨਾਂ ਨੂੰ ਅਫਸਰ ਸਾਹਿਬਾਨਾਂ ਦੇ ਰੂਬਰੂ ਕਰਾਇਆ ਗਿਆ ਕਮੇਟੀ ਮੈਂਬਰਾਂ ਨੂੰ, ਔਰ ਜਿਹੜਾ ਉਹਨਾਂ ਨੇ ਜਿਹੜੇ ਤਰੀਕੇ ਕਾਰਵਾਈ ਕਰਨੀ ਆ ਔਰ ਬੜੇ ਕਰੜੇ ਹੱਥਾਂ ਨਾਲ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਵੇਚਣ ਵਾਲੇ ਬੰਦੇ ਨੇ ਪਿੰਡਾਂ ਦੇ ਵਿੱਚ, ਵਾਰਡਾਂ ਦੇ ਵਿੱਚ, ਉਹਨਾਂ ਨੂੰ ਬੜੇ ਕਰੜੇ ਹੱਥਾਂ ਨਾਲ ਲੈਣਾ ਔਰ ਕਾਨੂੰਨ ਦੇ ਤਹਿਤ ਕਾਨੂੰਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਆ, ਅਫਸਰਾਂ ਨਾਲ ਰਾਬਤਾ ਕਰਕੇ ਉਹਨਾਂ ਨੂੰ ਆਪਾਂ ਜਿਹੜਾ ਸਲਾਖਾਂ ਦੇ ਪਿੱਛੇ ਪਹੁੰਚਾਉਣਾ।
ਸਰ, ਪਹਿਲਾਂ ਮਤਲਬ ਜਿਵੇਂ ਹੁਣ ਕੁਛ ਜਿਹੜੇ ਹੈਗੇ ਨਸ਼ਾ ਤਸਕਰ ਹੈਗੇ ਆ, ਪਹਿਲਾਂ ਜੀ ਉਹ ਪੀ ਆਪਣਾ ਹੈ ਪੀਣ ਲੱਗਦੇ ਆ ਜੀ, ਬਾਅਦ 'ਚ ਜਦੋਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਫਿਰ ਉਹ ਜਿਹੜਾ ਹੈਗਾ ਆਪਣਾ ਸੇਲ ਕਰਨ ਲੱਗ ਪੈਂਦੇ ਨੇ ਨਸ਼ਾ, ਤੇ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਦੇਖੋ, ਉਹ ਭਾਜੀ ਪਤਾ ਹੀ ਗੱਲ ਆ, ਇਹ ਕਾਮਨ ਗੱਲ ਹੈ ਇੱਕ ਵੀ ਐਡਾ ਮਹਿੰਗਾ ਜਿਹੜਾ ਇਹ ਪ੍ਰੋਡਕਟ ਆ, ਇਹ ਆਮ ਬੰਦਾ ਤਾਂ ਅਗਰ ਕੋਈ ਤਕੜਾ ਵੀ ਆ ਮਾੜਾ ਮੋਟਾ ਘਰੋਂ ਤਾਂ ਇਹਨੂੰ ਜਿਹੜਾ ਅਫੋਰਡ ਨਹੀਂ ਕਰ ਸਕਦਾ। ਇਹ ਬੜਾ ਅੱਜ ਤੁਸੀਂ ਪੰਜ ਸੌ ਦਾ ਖਾਂਦੇ ਹੋ ਤਾਂ ਇਹ ਮਹੀਨੇ ਬਾਅਦ ਇਹ ਚੀਜ਼ ਹਜ਼ਾਰ ਦੀ ਬੰਦਾ ਖਾਣ ਲੱਗ ਜਾਂਦਾ ਤੇ ਇਹ ਵੱਧਦੀ ਜਾਂਦੀ ਆ। ਇਹ ਇਹੋ ਜਿਹੀ ਚੀਜ਼ ਆ ਵੀ ਇਹ ਵੱਧਦੀ ਜਾਂਦੀ ਆ ਔਰ ਇੱਕ ਦਿਨ ਓਵਰਡੋਜ਼ ਹੋ ਕੇ ਬੱਚਾ ਜਾਂ ਕੋਈ ਨੌਜਵਾਨ ਆ ਜਿਹੜਾ ਉਹ ਦੁਨੀਆ ਤੋਂ ਰੁਖਸਤ ਹੋ ਜਾਂਦਾ। ਇਹ ਜਿਹੜੇ ਛੋਟੇ ਲੈਵਲ 'ਤੇ ਐਡਿਕਟ ਬੰਦੇ ਨੇ ਨਾ, ਜਿਹੜੇ ਇਹਦੀ ਸਮਗਲਿੰਗ ਕਰ ਰਹੇ ਆ, ਉਹਨਾਂ ਨੂੰ ਤਾਂ ਆਪਾਂ ਐਜ਼ ਏ ਦੋ ਗ੍ਰਾਮ, ਚਾਰ ਗ੍ਰਾਮ ਡੇਲੀ ਦਾ ਜਿਹੜੇ ਵੇਚਦੇ ਨੇ, ਉਹਨਾਂ ਨੂੰ ਤਾਂ ਅਸੀਂ ਪੇਸ਼ੈਂਟ ਦੇ ਤੌਰ ਤੇ ਹੀ ਦੇਖਾਂਗੇ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਆ। ਤੇ ਜਿਹੜੇ ਵੱਡੇ ਕੋਈ ਜਿਹੜੇ ਉਹਨਾਂ ਨੂੰ ਸਪਲਾਈ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਜਿਹੜਾ ਸਰ ਦੇ ਵਿੱਚੋਂ ਇਹੋ ਜਿਹੀ ਇਹਦੇ ਪੂੰਛ ਦੇ ਚੀਕਾਂ ਮਾਰਦੇ ਨਸ਼ੇ ਦੇ ਤਸਕਰ ਇਹ ਸਟੇਟ ਛੱਡ ਕੇ ਭੱਜ ਜਾਣਗੇ ਔਰ ਗਾਹਾਂ ਨੂੰ ਇੱਧਰ ਨੂੰ ਮੂੰਹ ਨਹੀਂ ਕਰਨਗੇ।
ਸਰ, ਇੱਕ ਆਖਰੀ ਸਵਾਲ, ਹੁਣ ਕਈ ਲੋਕ ਹੈਗਾ ਨਸ਼ਾ ਛੁਡਾਊ ਕੇਂਦਰ 'ਚ ਜਾਂਦੇ ਆ, ਉੱਥੇ ਸਰ ਮੈਡੀਸਿਨ ਬਹੁਤ ਮਹਿੰਗੀਆਂ ਹੁੰਦੀਆਂ ਨੇ, ਤੇ ਉਹਨਾਂ ਦੀ ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਾਂ ਅਫੋਰਡ ਨਹੀਂ ਕਰ ਪਾਉਂਦੇ, ਫਿਰ ਮੁੜ ਕੇ ਫਿਰ ਉਹ ਜੀ ਉਹ?
ਨਹੀਂ ਨਹੀਂ, ਉਹ ਪਤਾ ਜਿਹੜੇ ਜਿਹੜਾ ਗੌਰਮੈਂਟ ਤੌਰ 'ਤੇ ਮੈਂ ਜਿਹੜੇ ਨਸ਼ਾ ਛੁਡਾਊ ਕੇਂਦਰ ਨੇ ਨਾ ਸਰਕਾਰੀ, ਉੱਥੇ ਤਾਂ ਮੈਡੀਸਨ ਜਿਹੜੀ ਡਾਕਟਰ ਪ੍ਰਿਸਕ੍ਰਿਪਸ਼ਨ ਲਿਖ ਕੇ ਦਿੰਦਾ, ਪ੍ਰਸਕ੍ਰਾਈਬ ਕਰਦਾ ਕਿਸੇ ਪੇਸ਼ੈਂਟ ਨੂੰ, ਉਹ ਉਹਨਾਂ ਨੂੰ ਮਿਲਦੀ ਆ, ਬਹੁਤ ਹੀ ਵਾਜਬ ਰੇਟ 'ਤੇ ਮਿਲਦੀ ਆ, ਲਾ ਲਓ ਕੋਈ ਦੋ ਚਾਰ ਵੀਹ ਰੁਪਏ ਦੀ ਪਰਚੀ ਕੱਟ ਕੇ। ਅਤੇ ਜਿਹੜੇ ਪ੍ਰਾਈਵੇਟ ਨਸ਼ਾ ਕੇਂਦਰ ਨੇ ਨਾ, ਉਹਨਾਂ ਨਾਲ ਵੀ ਅਸੀਂ ਜਿਹੜਾ ਮਿਲ ਜੁਲ ਕੇ ਉੱਥੇ ਵੀ ਬੜਿਆ ਉਹਨਾਂ ਨੂੰ ਸਬਸਿਡੀ 'ਤੇ ਮੈਡੀਸਨ ਆਉਂਦੀ ਹੈ, ਕਿਉਂਕਿ ਇਹ ਕੋਈ ਕਮਾਈ ਕਰਨ ਦਾ ਸਾਧਨ ਤਾਂ ਹੈ ਨਹੀਂ ਜੀ। ਅਤੇ ਇਹ ਇੱਕ ਜਿਹੜਾ ਗਰੀਬ ਬੱਚਿਆਂ ਨੂੰ ਜਾਂ ਜਿਹੜੇ ਬੱਚੇ ਇਹਦੇ ਵਿੱਚ ਪੈ ਚੁੱਕੇ ਨੇ ਉਹਨਾਂ ਨੂੰ ਬਚਾਉਣ ਦੀ ਗੱਲ ਆ, ਇਹ ਕੋਈ ਕਮਾਈ ਦਾ ਸਾਧਨ ਨਹੀਂ ਹੈ। ਉਹਨਾਂ ਨਾਲ ਵੀ ਮਿਲ ਕੇ ਅਗਰ ਕੋਈ ਐਕਸਟਰਾ ਜਿਹੜੀ ਬਲੈਕ ਦੇ ਵਿੱਚ ਇਹ ਮੈਡੀਸਨ ਵੇਚ ਰਿਹਾ, ਉਹਨਾਂ ਉਹਨਾਂ ਨੂੰ ਵੀ ਅਸੀਂ ਇਸੇ ਜਿਹੜਾ N D P S act ਦੇ ਵਿੱਚ ਲੈ ਕੇ ਆ ਕੇ ਉਹਨਾਂ ਨੂੰ ਵੀ ਬੜੀ ਗੰਭੀਰ ਜਿਹੜੀ ਸਜ਼ਾ ਦਵਾਵਾਂਗੇ।
ਸਰ, ਇੱਕ ਆਖਰੀ ਸਵਾਲ ਜੀ, ਜਿਵੇਂ ਹੁਣ ਸੀਐਮ ਸਾਹਿਬ ਨੇ ਹਰ ਪਿੰਡ ਦੇ ਵਿੱਚ ਇੱਕ ਹੈਗੀ ਡਿਫੈਂਸ ਕਮੇਟੀ ਬਣਾਈ ਆ, ਕਿ ਇਸ ਕਮੇਟੀ ਦੇ ਹੈਗਾ ਬਣਨ ਦੇ ਨਾਲ ਜਿਹੜਾ ਹੈ ਨਸ਼ਾ ਮਤਲਬ ਹੈ ਘਟੇਗਾ ਜੀ ਲੋਕ, ਮਤਲਬ ਕੀ ਲੱਗਦਾ ਤੁਹਾਨੂੰ?
ਇਹ ਕਮੇਟੀ ਦੇ ਬਣਨ ਦੇ ਨਾਲ ਤਾਂ ਜੀ ਦੇਖੋ ਫਰਕ ਪੈਣਾ ਹੀ ਹੈ। ਇਹ ਕਮੇਟੀ ਦੀ ਸ਼ੁਰੂਆਤ ਮੌਕੇ ਹੀ ਲੋਕ ਜਿਹੜੇ ਇਹ ਛੋਟੇ ਮੋਟੇ ਨਸ਼ਾ ਤਸਕਰ ਸੀ ਨਾ, ਉਹਨਾਂ ਨੂੰ ਡਰ ਪੈ ਗਿਆ, ਉਹਨਾਂ ਦੀਆਂ ਭਾਜੜਾਂ ਲੱਗ ਚੁੱਕੀਆਂ ਨੇ ਔਰ ਇੰਨਾ ਜ਼ਿਆਦਾ ਫਰਕ ਇਸ ਦਾ ਪਊਗਾ ਇਸੇ ਕਮੇਟੀਆਂ ਦੇ ਥਰੂ। ਦੇਖੋ, ਉਪਰਾਲਾ ਕਰਨਾ ਆਪਣਾ ਜਿਹੜਾ ਧਰਮ ਆ, ਆਪਾਂ ਆਪਣਾ ਮਕਸਦ ਆ ਵੀ ਅਸੀਂ ਮਿਹਨਤ ਕਰਨੀ ਆ, ਅਸੀਂ ਕਿਸੇ ਕੰਮ ਨੂੰ ਪੋਜ਼ੀਟਿਵਲੀ ਲੈ ਕੇ ਅਤੇ ਉਹਨੂੰ ਸ਼ੁਰੂਆਤ ਕਰਨੀ ਆ। ਔਰ ਜਿਹੜਾ ਉਹ ਸਾਡੇ ਵਲੰਟੀਅਰਸ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਬੜੇ ਜੁਝਾਰੂ ਬੰਦੇ ਨੇ, ਇਹਨਾਂ ਨੇ ਤਾਂ ਇਹਨਾਂ ਦੇ ਚਪੇੜਾਂ ਮਾਰ ਮਾਰੀ ਭਜਾ ਦੇਣੇ ਆ, ਖਤਮ ਹੋ ਜਾਣਾ ਨਸ਼ਾ।
ਆਖਰੀ ਸਵਾਲ ਸਰ, ਲੋਕਾਂ ਨੂੰ ਸਰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਦੇਖੋ ਸਾਰੇ ਜਿਹੜੇ ਪੰਜਾਬ ਦੇ ਵਾਸੀ ਨੇ ਸਾਡੇ ਬੜੇ ਸਤਿਕਾਰਯੋਗ, ਬੜਾ ਹੀ ਜੁਝਾਰੂ ਕੌਮ ਆ ਪੰਜਾਬ ਦੀ, ਅਤੇ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਪਦੇ ਲੈਵਲ 'ਤੇ ਵੀ ਔਰ ਜਿਹੜੀਆਂ ਤੁਹਾਡੇ ਵਿਲੇਜ ਕਮੇਟੀਆਂ ਔਰ ਵਾਰਡ ਕਮੇਟੀਆਂ ਬਣੀਆਂ ਨੇ, ਜਿਹੜੇ ਪੁਲਿਸ ਅਫਸਰ ਸਾਹਿਬਾਨ ਨੇ, ਇਹ ਜੇ ਕੋਈ ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੀ ਗਲੀ ਦੇ ਵਿੱਚ ਕੋਈ ਇਹੋ ਜਿਹਾ ਅਨਸਰ ਹੈਗਾ ਜਿਹੜਾ ਮੋੜ 'ਤੇ ਖੜ੍ਹ ਕੇ ਜਾਂ ਰਾਤ ਨੂੰ ਹਨੇਰੇ ਸਵੇਰੇ ਨਸ਼ਾ ਪੁੜੀਆਂ ਬਣਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਵੇਚਦਾ ਨੌਜਵਾਨਾਂ ਨੂੰ, ਉਹਦੀ ਜਿਹੜੀ ਆਪਦੇ ਕੌਂਸਲਰ ਸਾਹਿਬਾਨਾਂ ਨੂੰ ਜਾਂ ਸਰਪੰਚ ਸਾਹਿਬਾਨਾਂ ਨੂੰ ਉਹਦੀ ਖਬਰ ਦਿੱਤੀ ਜਾਵੇ ਤਾਂ ਜੋ ਉਹਦੇ 'ਤੇ ਨਕੇਲ ਕੱਸੀ ਜਾ ਸਕੇ।
ਗੱਲ ਹੈ। ਖੁਸ਼ੀਆਂ ਦੇ ਉਹ ਪਲ ਜਿਨ੍ਹਾਂ ਦਾ ਅਸੀਂ ਬੜੇ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ।
ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ। ਅੱਜ ਦਾ ਸਾਡਾ ਇਹ ਖਾਸ ਸਮਾਗਮ, ਵਿਸ਼ੇਸ਼ ਸਮਾਗਮ ਯੁੱਧ ਸੋਹਣਾ ਬਣਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਭ ਤੋਂ ਪਹਿਲਾਂ ਸਾਡੇ ਆਏ ਹੋਏ ਮੁੱਖ ਮਹਿਮਾਨ ਜੀ ਦਾ ਮਾਨਯੋਗ ਡੀਸੀ ਸਾਹਿਬ ਵੱਲੋਂ ਬੁੱਕੇ ਦੇ ਕੇ ਸਵਾਗਤ ਕੀਤਾ ਜਾਵੇਗਾ। ਸੋ ਮੈਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ।
ਮੇਰੇ ਵੱਡੇ ਵੀਰ ਐਮਐਲਏ ਮਦਨ ਲਾਲ ਬੱਗਾ ਜੀ, ਅਸ਼ੋਕ ਪ੍ਰਾਸ਼ਰ ਪੱਪੀ ਜੀ, ਕੁਲਵੰਤ ਸਿੰਘ ਸਿੱਧੂ ਜੀ, ਸਾਡੀ ਭੈਣ ਰਜਿੰਦਰਪਾਲ ਕੌਰ ਛੀਨਾ, ਸਾਡੀ ਵੱਡੀ ਭੈਣ ਸਰਬਜੀਤ ਕੌਰ ਮਾਨਕੇ ਜੀ, ਸਾਡੇ ਐਮਐਲਏ ਸਾਹਿਬਾਨ ਦੇ ਨਾਲ ਹਲਕਾ ਇੰਚਾਰਜ ਸਾਡੇ ਕੰਗ ਸਾਹਿਬ, ਸਾਡੇ ਚੇਅਰਮੈਨ ਸਾਹਿਬਾਨ ਔਰ ਸਾਡੇ ਲੁਧਿਆਣਾ ਸ਼ਹਿਰ ਦੇ ਡੀਸੀ ਸਾਹਿਬ, ਸਾਡੇ ਸੀਪੀ ਸਾਹਿਬ ਦੇ ਨਾਲ ਜਗਰਾਉਂ ਤੇ ਖੰਨਾ ਦੇ ਐਸਐਸਪੀ ਸਾਹਿਬ ਔਰ ਸਾਹਮਣੇ ਬੈਠੇ ਹੋਏ ਸਾਰੇ ਸਰਪੰਚ ਸਾਹਿਬਾਨ, ਚੇਅਰਮੈਨ ਸਾਹਿਬਾਨ ਔਰ ਮੇਰੀਆਂ ਭੈਣਾਂ, ਮੇਰੇ ਵੀਰ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਬਹੁਤ ਵੱਡੀ ਮੁਹਿੰਮ, ਬਹੁਤ ਵੱਡੀ ਲੜਾਈ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਪਰ ਸਾਨੂੰ ਇਹ ਯੁੱਧ ਲੜਨ ਦੀ ਲੋੜ ਕਿਉਂ ਪਈ? ਸਾਨੂੰ ਇਹ ਇਹੋ ਜਿਹੀਆਂ ਮੁਹਿੰਮ ਚਲਾਉਣ ਦੀ ਲੋੜ ਕਿਉਂ ਪਈ? ਇਹ ਨਸ਼ਾ ਪੰਜਾਬ 'ਚ ਆਇਆ ਕਿੱਥੋਂ? ਪੰਜਾਬ 'ਚ ਨਸ਼ਾ ਲਿਆਉਣ ਵਾਲੇ ਕੌਣ ਸੀ? ਪੰਜਾਬ ਦੇ ਵਿੱਚ ਚਿੱਟਾ ਕਦੀ ਸੁਣਿਆ ਨਹੀਂ ਸੀ। ਇਹ ਕਿਹੜੀਆਂ ਸਰਕਾਰਾਂ ਦੇ ਟਾਈਮ ਤੇ ਨਸ਼ਾ ਆਇਆ? ਇਹ ਸਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਅਕਾਲੀ ਦਲ, ਕਾਂਗਰਸ, ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਜਿਹੜਾ ਇਹ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਛੇਵਾਂ ਦਰਿਆ ਅੱਗ ਵਾਂਗੂ ਜਿਹੜਾ ਇਹ ਨਸ਼ਾ ਜਿਹੜਾ ਇਹਨਾਂ ਨੇ ਪੰਜਾਬ ਦੇ ਵਿੱਚ ਸੁੱਟਿਆ। ਸੋ ਨਸ਼ੇ ਦੀ ਅੱਗ ਇਹ ਆਪਣੇ ਆਪ ਸ਼ੁਰੂ ਨਹੀਂ ਹੋਈ, ਇਹਨਾਂ ਲੋਕਾਂ ਦੀ ਕੀਤੀ ਹੋਈ ਇਹ ਅੱਗ ਜਿਹੜੀ ਭਾਜਪਾ ਅਕਾਲੀ ਦਲ ਦੀ ਸਰਕਾਰ, ਕਾਂਗਰਸ ਦੀ ਸਰਕਾਰ ਵੇਲੇ ਹੋਈ। ਇਹ ਲਾਪਰਵਾਹੀ ਨਹੀਂ ਸੀ, ਸਗੋਂ ਇਹਨਾਂ ਦੀ ਸੰਗਠਿਤ ਮਿਲੀ ਭੁਗਤ ਸੀ ਇਹਨਾਂ ਲੋਕਾਂ ਦੀ ਪਿਛਲੀਆਂ ਸਰਕਾਰਾਂ ਟਾਈਮ। ਅਕਾਲੀ ਦਲ ਅਤੇ ਕਾਂਗਰਸ ਦੀ ਰਾਜ ਦੌਰਾਨ ਰਾਜਨੀਤੀ ਤਸਕਰੀ ਵਿਚਕਾਰ ਇੱਕ ਗੱਠਜੋੜ ਬਣਿਆ ਹੋਇਆ ਸੀ। ਸੋ ਇਹਨਾਂ ਲੋਕਾਂ ਨੇ ਇਹਨਾਂ ਨਸ਼ਾ ਤਸਕਰਾਂ ਨੂੰ ਸਿਆਸੀ ਸੁਰੱਖਿਆ ਵੀ ਨਾਲ ਪ੍ਰਦਾਨ ਕੀਤੀ ਹੋਈ ਸੀ, ਗਨਮੈਨ, ਸਰਕਾਰੀ ਗੱਡੀਆਂ। ਸੋ ਤਾਂ ਕਰਕੇ ਪੰਜਾਬ ਦਾ ਜਿਹੜਾ ਇਹਨਾਂ ਨੇ ਜਿਹੜਾ ਐਡਾ ਨਸ਼ਾ ਜਿਹੜਾ ਪੰਜਾਬ ਦੇ ਨੌਜਵਾਨੀ ਨੂੰ ਰੋਲਿਆ, ਸੋ ਇਹ ਸਾਰਾ ਪਿਛਲੀਆਂ ਸਰਕਾਰਾਂ ਦੀ ਦੇਣ ਸੀ।
ਸੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸੂਬੇ ਅੰਦਰੋਂ ਨਸ਼ੇ ਦੇ ਲੱਗੇ ਘੁਰ ਨੂੰ ਸਾਫ਼ ਕਰਨ ਤੱਕ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ। ਅਸੀਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ। ਇਸੇ ਲਈ ਤੁਹਾਡਾ ਸਾਰਿਆਂ ਦਾ ਜਿਹੜਾ ਸਹਿਯੋਗ ਹੈ, ਉਹ ਬਹੁਤ ਜ਼ਰੂਰੀ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਗਵਾਈ ਵਾਲੀ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਮੁਕਤ ਰਹਿਤ ਜਿਉਣ ਲਈ ਲੋਕ ਭਲਾਈ ਦੇ ਇਸ ਕਾਗਜ਼ ਵਿੱਚ ਇਸ ਕਾਰਜ ਵਿੱਚ ਹਿੱਸਾ ਲੈ ਕੇ ਇਸ ਮੁਹਿੰਮ ਨੂੰ ਲੋਕ ਲਹਿਰ ਬਣਾਉਣ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਸਰਕਾਰ ਨੇ ਚੌਵੀ ਫਰਵਰੀ ਨੂੰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ। ਇਸ ਮੁਹਿੰਮ ਨਾਲ ਨਸ਼ਿਆਂ ਦੀ ਸਪਲਾਈ ਜਿਹੜੀ ਲਾਈਨ ਲਗਭਗ ਟੁੱਟ ਗਈ। ਸੋ ਹੁਣ ਤੁਸੀਂ ਦੇਖਿਆ ਹੀ ਹੈ, ਪਿਛਲੇ ਦਿਨਾਂ ਦੇ ਵਿੱਚ ਭਾਜਪਾ ਦੀ ਕੇਂਦਰ ਸਰਕਾਰ ਨੇ ਪੰਜਾਬ ਤੇ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰਨ ਦਾ ਜਿਹੜਾ ਪਾਣੀਆਂ ਦੇ ਮੁੱਦੇ ਉੱਤੇ ਜਿਹੜਾ ਹਮੇਸ਼ਾ ਹੀ ਇਹ ਕਰਦੇ ਆ ਰਹੇ, ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰਨ ਦਾ ਇੱਕ ਨਵਾਂ ਸ਼ੁਰੂਆਤ ਕੀਤੀ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨੂੰ ਜ਼ਬਰਦਸਤੀ ਦੇਣ ਦੀ ਗੱਲ ਕੀਤੀ। ਸੋ ਇਹ ਲੜਾਈ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਪੰਜਾਬ ਦੇ ਲਈ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਤੇ ਨਾਲ ਪਾਣੀਆਂ ਦੀ ਲਈ ਲੜਾਈ ਲੜ ਰਹੇ ਆ। ਤੁਸੀਂ ਇਹ ਦੱਸੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਨੰਗਲ ਜਾ ਕੇ ਪੰਜਾਬ ਦੇ ਪਾਣੀ ਨੂੰ ਚੋਰੀ ਹੋਣ ਤੋਂ ਬਚਾਇਆ। ਤੁਸੀਂ ਦੱਸੋ, ਭਗਵੰਤ ਸਿੰਘ ਮਾਨ ਨੇ ਸਹੀ ਕੀਤਾ ਕਿ ਨਹੀਂ ਸਹੀ ਕੀਤਾ?
ਬਿਲਕੁਲ ਸਹੀ ਕੀਤਾ ਜੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੰਗਲ ਜਾ ਕੇ ਖੁਦ ਪੰਜਾਬ ਦੇ ਪਾਣੀਆਂ ਦੀ ਰਾਖੀ ਲਈ ਉੱਥੇ ਬੈਠੇ। ਸੋ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਮੁੱਖ ਮੰਤਰੀ, ਪੁਰਾਣੀਆਂ ਪਾਰਟੀਆਂ ਦੇ ਮੁੱਖ ਮੰਤਰੀ ਸੀ, ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਰਾਖਾ ਦੱਸਦੇ ਸੀ, ਪੰਜਾਬ ਦੇ ਪਾਣੀਆਂ ਦਾ ਰਾਖਾ ਦੱਸਦੇ ਸੀ, ਉਹ ਖੁਦ ਜਾ ਕੇ ਮੋਦੀ ਦੀ ਝੋਲੀ 'ਚ ਬੈਠ ਕੇ, ਉਹਦੇ ਚਰਨਾਂ 'ਚ ਬੈਠ ਕੇ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰਨ ਦਾ ਕੰਮ ਕਰ ਰਹੇ ਸੀ। ਸੋ ਇਹਨਾਂ ਲੋਕਾਂ ਦੇ ਲਈ ਕਿੱਥੇ ਰਵਨੀਤ ਬਿੱਟੂ, ਕਿੱਥੇ ਸੁਨੀਲ ਜਾਖੜ, ਕਿੱਥੇ ਕੈਪਟਨ ਅਮਰਿੰਦਰ ਸਿੰਘ? ਇਹ ਸਾਰੇ ਹੀ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੀ ਜਿਹੜੀ ਝੋਲੀ 'ਚ ਜਾ ਕੇ, ਮੋਦੀ ਦੀ ਝੋਲੀ 'ਚ ਜਾ ਕੇ ਬੈਠ ਕੇ, ਚਰਨਾਂ 'ਚ ਬੈਠ ਕੇ ਇਹ ਸਾਰਾ ਸਾਡੇ ਪੰਜਾਬ ਦੇ ਪਾਣੀ ਦੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੇ। ਜੇ ਯੁੱਧ ਨਸ਼ਿਆਂ ਵਿਰੁੱਧ ਗੱਲ ਕਰੀਏ, ਪੰਜਾਬ ਪੁਲਿਸ ਦੀ ਗੱਲ ਕਰੀਏ, ਹੁਣ ਪੰਜਾਬ ਪੁਲਿਸ ਦੇ ਉੱਤੇ ਕੋਈ ਜਿਹੜਾ ਸਿਆਸੀ ਦਬਾਅ ਨਹੀਂ ਹੈ। ਪੰਜਾਬ ਪੁਲਿਸ ਬਹੁਤ ਖੁਦ ਆਪਣੇ ਆਪ ਬਹੁਤ ਵਧੀਆ ਜਿਹੜਾ ਕੰਮ ਕਰ ਰਹੀ ਹੈ। ਨਸ਼ਾ ਤਸਕਰਾਂ ਨੂੰ ਫੜਨ ਤੋਂ ਬਾਅਦ ਉਹਨਾਂ ਦੇ ਘਰਾਂ ਦੇ ਉੱਤੇ ਜਿਹੜੇ ਬਲਡੋਜ਼ਰ ਚੱਲਦੇ ਆ, ਉਹਨਾਂ ਦੀਆਂ ਕਰੋੜਾਂ ਰੁਪਈਆਂ ਦੀ ਜਿਹੜੀ ਪ੍ਰਾਪਰਟੀ ਸਾਡੇ ਪੰਜਾਬ ਦੇ ਜਵਾਨੀ ਨੂੰ ਲੁੱਟ ਕੇ ਬਣਾਈ ਗਈ, ਉਹਨੂੰ ਜਿਹੜਾ ਜ਼ਬਤ ਕੀਤਾ ਜਾ ਰਿਹਾ ਤੇ ਉਹਨਾਂ ਦੀਆਂ ਘਰਾਂ ਦੇ, ਕੋਠੀਆਂ ਤੇ ਮਹਿਲਾਂ ਤੇ ਜਿਹੜਾ ਸਾਡੀ ਪੰਜਾਬ ਪੁਲਿਸ ਹੈ, ਉਹ ਬੁਲਡੋਜ਼ਰ ਚਲਾ ਕੇ ਖਤਮ ਕਰ ਰਹੀ ਹੈ।
ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸਾਰਿਆਂ ਨੂੰ ਸਪਸ਼ਟ ਸੁਨੇਹਾ ਦਿੱਤਾ ਹੈ, ਪੂਰੇ ਨਸ਼ਾ ਤਸਕਰਾਂ ਨੂੰ, ਨਸ਼ਾ ਵੇਚਣ ਵਾਲਿਆਂ ਨੂੰ ਇੱਕ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਜਾਂ ਤਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਨੂੰ ਛੱਡ ਕੇ ਬਾਹਰ ਚਲੇ ਜਾਓ। ਸੋ ਇਹ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਇਹਨਾਂ ਲੋਕਾਂ ਨੂੰ ਸਿੱਧੀ ਚੇਤਾਵਨੀ ਹੈ ਕਿ ਪੰਜਾਬ ਜਿੱਥੇ ਵੀ ਨਸ਼ਾ ਤਸਕਰਾਂ ਦੇ ਟਿਕਾਣੇ, ਉੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੀਲਾ ਪੰਜਾ ਚੱਲ ਰਿਹਾ। ਸੋ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਰਹੂਗਾ ਨਹੀਂ। ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਯੁੱਧ ਦੇ ਮੈਦਾਨ ਵਿੱਚ ਸਾਡੀ ਸਭ ਤੋਂ ਵੱਡੀ ਤਾਕਤ ਤੁਸੀਂ ਸਾਰੇ ਜਿਹੜੇ ਵੀਡੀਸੀ ਮੈਂਬਰ, ਜੇਕਰ ਪੰਜਾਬ ਨੂੰ ਬਚਾਉਣਾ ਹੈ ਤਾਂ ਹਰ ਪਿੰਡ ਨੂੰ ਜਾਗਣਾ ਪਵੇਗਾ ਅਤੇ ਹਰ ਪਿੰਡ ਦੀ ਪਹਿਲੀ ਕੰਧ ਹੁੰਦੀ ਹੈ ਇਸ ਦਾ ਵੀਡੀਸੀ ਮੈਂਬਰ। ਵੀਡੀਸੀ ਮੈਂਬਰ ਯੁੱਧ ਵਿੱਚ ਸਭ ਤੋਂ ਵੱਡੀ ਸਾਡੀ ਜਿਹੜੀ ਹੈ ਤਾਕਤ ਨਾਲ ਹਨ। ਪੰਜਾਬ ਵਿੱਚ ਵੱਖ-ਵੱਖ ਨਸ਼ਿਆਂ ਤੋਂ ਪੀੜਤ ਵਿਅਕਤੀ ਅੱਠ ਲੱਖ ਤੋਂ ਵੱਧ ਹਨ।